gippy grewal ਆਪਣੀਆਂ ਫਿਲਮਾਂ ਕਰਕੇ ਲਗਾਤਾਰ ਚਰਚਾ ਦੇ ਵਿੱਚ ਤਾਂ ਰਿਹਾ ਹੀ ਹੈ, ਪਰ ਇਸ ਵਾਰੀ ਉਹ ਫਿਲਮਾਂ ਤੋਂ ਬਿਨਾਂ ਕਿਸੇ ਚਰਚਾ ਦੇ ਵਿੱਚ ਹੈ। ਕੋਈ ਰੰਗਦਾਰੀ ਦਾ ਮਸਲਾ ਹੈ ਕਹਿੰਦੇ, ਜਿਹਦੇ ਵਿੱਚ ਉਹਨੇ ਆਪ ਹੀ ਸ਼ਿਕਾਇਤ ਕੀਤੀ ਹੈ ਤੇ ਹੁਣ ਅਦਾਲਤ ਉਹਨੂੰ ਜ਼ਮਾਨਤ ਵਾਸਤੇ, ਸੌਰੀ, ਗਵਾਹੀ ਵਾਸਤੇ ਬੁਲਾ ਰਹੀ ਹੈ।
ਕੀ ਹੋ ਗਿਆ ਅੱਜ ਤੁਹਾਨੂੰ?
ਤੇ ਗਵਾਹੀ ਵਾਸਤੇ ਉਹਨੂੰ ਬੁਲਾ ਰਹੇ ਆ ਤੇ ਉਹ ਆਪ ਹੀ ਹੁਣ ਹਾਜ਼ਰ ਨਹੀਂ ਹੋ ਰਿਹਾ, ਕੀ ਮਸਲਾ ਹੈ?
ਕੋਈ ਜ਼ਿਆਦਾ ਹੀ ਗਰਮੀ ਹੈ ਜ਼ਰੂਰ। ਦੇਖੋ, ਗੱਲ ਇਹ ਆ ਕਿ ਜੇ ਨਹੀਂ ਹੋ ਰਿਹਾ ਤੇ ਇਹਦਾ ਮਤਲਬ ਇਹ ਆ ਕਿ ਕੁਝ ਹੋ ਰਿਹਾ ਤਾਂ ਨਹੀਂ ਹੋ ਰਿਹਾ।
ਹੂੰ ਜੀ।
ਸਾਫ਼ ਹੈ, ਸਪਸ਼ਟ ਆ।
ਹੂੰ ਹੂੰ
ਦੇਖੋ, ਵਾਰਨਿੰਗ 'ਚ ਗੇਜਾ ਬਣ ਕੇ ਫੱਕੀਆਂ ਉਡਾਉਣੀਆਂ ਇੱਕ ਵੱਖਰਾ ਕੰਮ ਆ।
ਬਿਲਕੁਲ।
ਤੁਹਾਨੂੰ ਮੈਂ ਦੱਸਾਂ, ਜਦੋਂ ਘਰ ਦੇ ਕੋਲੋਂ ਦੀ ਲੰਘਦੀਆਂ ਨੇ ਨਾ ਸ਼ੂ ਸ਼ੂ ਕਰ ਕਰਕੇ ਤੇ ਬਿਨਾ ਮਤਲਬ ਕਿ ਦੀਵਾਲੀ ਤੋਂ ਹੀ ਜਦੋਂ ਚਾਨਣ ਹੋ ਜਾਂਦਾ ਛੱਤਾਂ ਤੇ, ਉਦੋਂ ਕਿਹੜੇ ਗੇਜੇ ਕਿਹੜੇ ਮੇਜੇ, ਠੀਕ ਹੈ ਨਾ, ਉਹ ਕਰੈਕਟਰ ਰਹਿ ਜਾਂਦੇ ਆ ਪਰਦੇ ਦੇ, ਤੇ ਹਕੀਕੀ ਰੂਪ ਦੇ ਵਿੱਚ ਫਿਰ ਕੰਨਾਂ ਥਾਣੀ ਨਿਕਲਦਾ ਸੇਕ।
ਜੀ। ਹੂੰ ਜੀ ਹੂੰ ਬਿਲਕੁਲ, ਉਹ ਤਾਂ ਹੈ ਜੀ। ਜੀ।
ਇਹ ਗਿੱਪੀ ਵਾਲਾ ਮਾਮਲਾ ਜਿਹੜਾ ਦੋ ਹਜ਼ਾਰ ਅਠਾਰਾਂ ਦਾ ਸੀਗਾ,
ਹੂੰ
ਇਹਨੇ ਇਕੱਤੀ ਮਈ ਨੂੰ ਐਫ ਆਈ ਆਰ ਦਿੱਤੀ ਜਾ ਕੇ, ਸ਼ਾਇਦ ਇਕੱਤੀ ਨੂੰ ਧਮਕੀ ਆਈ ਆ, ਇਕੱਤੀ ਮਈ ਨੂੰ, ਕਿਉਂਕਿ ਅਸੀਂ ਉਹ ਸਾਰੀਆਂ ਖਬਰਾਂ ਕੀਤੀਆਂ ਨੇ ਉਸ ਵੇਲੇ।
ਜੀ। ਹੂੰ ਹੂੰ ਹੂੰ
ਉਸ ਵੇਲੇ ਉਸ ਏਰੀਏ ਦੇ ਵਿੱਚ dilpreet baba
ਜੀ।
ਤੇ ਸ਼ਾਇਦ ਲੱਕੀ ਪਟਿਆਲ ਵੀ ਉਦੋਂ ਇੰਡੀਆ 'ਚ ਸੀਗਾ। ਇਹਨਾਂ ਨੇ ਪਰਮੀਸ਼ ਦੇ, ਉਹ ਤੁਹਾਨੂੰ ਪਤਾ ਹੀ ਆ ਨਾ ਕਿ ਫਾਇਰ ਫੂਰ ਕੀਤਾ ਸੀਗਾ, ਪਰਮੀਸ਼ ਵਾਲਾ ਮਾਮਲਾ ਵੀ ਬੜਾ ਚਰਚਿਤ ਹੋਇਆ ਸੀਗਾ।
ਜੀ ਜੀ।
ਉਸ ਤੋਂ ਕੁਝ ਦਿਨ ਬਾਅਦ ਹੀ gippy grewal ਨੂੰ ਇੱਕ ਧਮਕੀ ਵਾਲੀ ਆ ਗਈ ਸੀ ਕਾਲ ਕਿ ਮਿੱਤਰਾ ਕਿਵੇਂ ਕਰਨੀ ਆ, ਕਾਤੋਂ ਕਰਨੀ, ਉਹ ਤੇ ਸਭ ਨੂੰ ਪਤਾ ਹੀ ਆ ਕਿ ਹਿਸਾਬ ਕਿਤਾਬ ਕਰ ਲਈਏ ਕੁਛ।
ਹੂੰ ਜੀ। ਹੂੰ ਹੂੰ
ਉਹ ਤੋਂ ਬਾਅਦ ਗਿੱਪੀ ਯਾਨੀ ਗੇਜਾ ਵਾਰਨਿੰਗ ਵਾਲਾ ਭੱਜਿਆ ਗਿਆ ਪੁਲਿਸ ਕੋਲ, ਪੁਲਿਸ ਨੇ ਐਫ ਆਈ ਆਰ ਕੱਟ ਦਿੱਤੀ।
ਜੀ।
ਚਲੋ, ਉਸ ਤੋਂ ਬਾਅਦ ਗਿੱਪੀ ਨੂੰ ਸਿਕਿਉਰਿਟੀ ਮਿਲੀ ਹੋਈ ਆ।
ਹੂੰ
ਗਿੱਪੀ ਦਾ ਇੱਕ ਘਰ ਮੋਹਾਲੀ ਦੇ ਵਿੱਚ ਹੈ, ਮੈਂ ਸੈਕਟਰ ਨਹੀਂ ਦੱਸਾਂਗਾ ਸਿਕਿਉਰਿਟੀ ਕਾਰਨਾਂ ਕਰਕੇ। ਬਾਕੀ ਤੁਹਾਨੂੰ ਪਤਾ ਹੀ ਆ ਕਿ ਇਹ ਕੈਨੇਡਾ ਵੀ ਰਹਿੰਦੇ ਆ।
ਜੀ ਜੀ।
ਕੈਨੇਡਾ ਦੇ ਵਿੱਚ ਪਿਛਲੇ ਦਿਨੀ ਤੁਹਾਨੂੰ ਸ਼ਾਇਦ ਇਹ ਖਬਰ ਸੁਣਨ ਨੂੰ ਮਿਲੀ ਹੋਏਗੀ ਕਿ ਬਈ ਹੋਇਆ ਕੀ ਸੀਗਾ ਕਿ ਫਾਇਰਿੰਗ ਦੀ ਖਬਰ ਸੀ ਕਥਿਤ ਤੌਰ ਤੇ ਕਿ ਇਹਨਾਂ ਦੇ ਘਰ ਦੇ ਅੱਗੇ ਫਾਇਰਿੰਗ ਹੋਈ ਆ।
ਹੂੰ ਜੀ।
ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋਣ ਸੂਖਮ ਸਾਹਿਬ, ਤੇ ਫਿਰ ਕਹਿ ਲਓ ਕਿ ਥੁੱਕ ਸੁੱਕ ਹੀ ਜਾਂਦੀ ਆ।
ਹੂੰ ਬਿਲਕੁਲ।
ਹੁਣ ਆਪਾਂ ਨੂੰ ਵੀ ਪਤਾ ਹੈ ਕਿ ਫਾਇਰਿੰਗ ਹੋ ਗਈ, ਹੋ ਸਕਦਾ ਅੰਦਰ ਖਾਤੇ ਕੋਈ ਹੋਰ ਥ੍ਰੈਟ ਆ ਗਿਆ ਹੋਵੇ।
ਜੀ।
ਇੱਥੇ ਸਰ ਇੱਕ ਡੇਰਾ ਪ੍ਰੇਮੀ ਦਾ ਕਤਲ ਹੋਇਆ ਸੀਗਾ ਪ੍ਰਦੀਪ ਦਾ ਕੋਟਕਪੂਰੇ, ਉਹਦੀ ਜ਼ਿੰਮੇਵਾਰੀ ਲਈ ਸੀ ਗੋਲਡੀ ਨੇ।
ਜੀ।
ਉਹਦੀ ਘਰਵਾਲੀ ਨੇ ਗਵਾਹੀ ਤੇ ਆਉਣਾ ਹੈ, ਗਵਾਹੀ ਹੋਣੀ ਆ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ, ਵੀਸੀ ਦੇ ਜ਼ਰੀਏ।
ਜੀ। ਹੂੰ ਹੂੰ
ਉਹ ਜਿਹੜੀ ਗਵਾਹੀ ਹੁਣ ਦੇਖੋ ਆਪਦੇ ਪਤੀ ਦੇ ਕਤਲ ਤੇ ਉਹਨੇ ਗਵਾਹੀ ਦੇਣੀ ਆ ਪ੍ਰੇਮਨ ਨੇ।
ਜੀ ਜੀ।
ਤੁਸੀਂ ਹਿਸਾਬ ਲਾ ਲਓ ਕਿ ਉਹਨੂੰ ਵੀ ਸਿੱਧੀਆਂ ਧਮਕੀਆਂ ਆ ਰਹੀਆਂ ਨੇ ਕਿ ਤੂੰ ਗਵਾਹੀ ਦੇ ਕੇ ਵੇਖ।
ਹੂੰ ਹੂੰ ਹੂੰ
ਯਾਨੀ ਇੱਕ ਔਰਤ ਨੂੰ ਵੀ ਧਮਕਾਇਆ ਜਾ ਰਿਹਾ। ਹੁਣ ਕਥਿਤ ਤੌਰ ਤੇ ਕੌਣ ਧਮਕਾ ਰਿਹਾ ਮੈਨੂੰ ਨਹੀਂ ਪਤਾ, ਮੇਰੇ ਕੋਲ ਕੋਈ ਐਵੀਡੈਂਸ ਨਹੀਂ ਹੈ, ਪਰ ਇਸ ਗੱਲ ਦੀ ਚਰਚਾ ਹੈ ਆ ਕੱਲ ਵੀ ਗਵਾਹੀ ਹੋਣੀ ਸੀਗੀ, ਉਹ ਗਵਾਹੀ ਟਲ ਗਈ ਆ।
ਜੀ ਜੀ।
ਟਲੀ ਇਸ ਕਰਕੇ ਆ ਕਿਉਂਕਿ ਸ਼ਾਇਦ ਕੁਝ ਜਿਹੜੇ ਨਾਮਜ਼ਦ ਮੁਲਜ਼ਮ ਨੇ ਉਹਨਾਂ ਨੂੰ ਕੋਈ ਹੋਰ ਪੁਲਿਸ ਜਿਹੜੀ ਆ ਜਾਂ ਕਹ ਲਓ ਹੋਰ ਮਾਮਲੇ ਦੇ ਵਿੱਚ ਰਿਮਾਂਡ ਤੇ ਲੈ ਗਈ ਆ, ਪਰ ਧਮਕੀਆਂ ਉਹਨੂੰ ਆ ਰਹੀਆਂ।
ਜੀ।
ਉਹਨੇ ਆਪ ਦੱਸਿਆ ਪੁਲਿਸ ਨੂੰ ਕਿ ਮੈਨੂੰ ਧਮਕਾਇਆ ਬਹੁਤ ਜਾ ਰਿਹਾ। ਤਾਂ ਤੁਸੀਂ ਆਪ ਹੀ ਸੋਚ ਸਕਦੇ ਹੋ ਕਿ ਨਾ ਆਉਣ ਦਾ ਕਾਰਨ ਕੀ ਆ।
ਹੂੰ ਹੂੰ ਬਿਲਕੁਲ।
ਪਹਿਲਾਂ ਤਿੰਨ ਚਾਰ ਪੇਸ਼ੀਆਂ ਮਿਸ ਹੋਈਆਂ, ਉਹ ਕਹਿੰਦੇ ਵੀ ਆ ਜਾ ਵੀ ਗੇਜਾ ਬਾਈ ਉਰਫ ਗਿੱਪੀ, ਨਾ ਤੇ ਰੁਪਿੰਦਰ ਆ ਨਾ ਇਹਦਾ ਸਿੱਧਾ, ਤੇ ਨਹੀਂ ਆਇਆ ਗਿੱਪੀ ਬਾਈ।
ਹੂੰ ਹੂੰ ਜੀ ਜੀ ਜੀ
ਫੇਰ ਕਹਿੰਦੇ ਕਿ ਹਾਂ ਜੀ, ਹੁਣ ਉਹਨਾਂ ਨੇ ਇੱਕ ਜ਼ਮਾਨਤੀ ਵਾਰੰਟ ਤੇ ਪੰਜ ਹਜ਼ਾਰ ਰੁਪਏ ਦੀ ਸ਼ੋਰਟੀ ਵਾਲੀ ਬੌਂਡ ਵਾਲੀ ਭਰਤੀ ਆ ਕਿ ਸ਼ਰਤ, ਹਾਂ ਬਈ ਆ ਭਰ ਕੇ ਤੇ ਆ ਜਾ।
ਜੀ।
ਜੇ ਨਹੀਂ, ਉਹ ਕਹਿੰਦੇ ਵੀਹ ਅਗਸਤ ਵਾਲੀ ਪੇਸ਼ੀ ਤੇ ਵੀ ਨਾ ਆਇਆ ਤੇ ਗੈਰ ਗੈਰ ਜ਼ਮਾਨਤੀ ਵਾਰੰਟ ਜਾਰੀ ਕਰ ਦੇਣੇ ਵੀ ਫੜ ਕੇ ਲਿਆਓ ਇਹਨੂੰ।
ਹੂੰ ਜੀ।
ਸੋ ਤੁਸੀਂ ਇਹ ਨਹੀਂ ਨਾ ਕਰ ਸਕਦੇ ਕਿ ਕੋਰਟ ਦਾ ਸਮਾਂ ਜਾਇਆ ਕਰੋ। ਪੁਲਿਸ ਫੋਰਸ ਜਿਹੜੀ ਹੈ ਉਹ ਐਵੇਂ ਥੋੜੀ ਵਾਰਾ ਥੋੜੀ ਤੁਰੀ ਫਿਰਦੀ ਹੈ ਕਿ ਤੁਹਾਡੇ ਕੇਸ 'ਚ ਲੱਗ ਜਾਵੇ।
ਬਿਲਕੁਲ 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 ਬਿਲਕੁਲ। ਹੋਰ ਵੀ ਬੜੇ ਕੰਮ ਨੇ ਉਹਨਾਂ ਕੋਲ।
ਹੁਣ ਹੁਣ ਉਦੋਂ ਉਦੋਂ ਭੱਜੇ ਗਏ ਜਨਾਬ, ਸਿਕਿਉਰਿਟੀ ਮਿਲ ਗਈ ਹੋਏਗੀ।
ਜੀ। ਹੂੰ ਹੂੰ
ਹੁਣ ਹੁਣ ਦੂਜੇ ਪਾਸੇ ਉਹ ਪਾਲਾ ਮਾਰਦਾ ਹੋਏਗਾ ਕਿ ਕਰੀਏ ਕੀ, ਆਹ ਪੰਗਾ ਪੈ ਜਾਂਦਾ ਨਾ ਹਜ਼ੂਰ।
ਹੂੰ ਹੂੰ ਜੀ। ਬਿਲਕੁਲ ਬਿਲਕੁਲ।
ਫਿਲਮਾਂ ਫੁਲਮਾਂ ਵਾਲੀਆਂ ਜਿਹੜੀਆਂ ਹੁੰਦੀਆਂ ਨੇ ਕਹਾਣੀਆਂ, ਉਹ ਵੱਖਰੀਆਂ ਨੇ ਹਜ਼ੂਰ, ਅਸਲੀ ਕਹਾਣੀਆਂ ਬੜੀਆਂ ਜੁਦਾ ਜੇ।
ਜੀ ਜੀ। ਪ੍ਰਥਮ ਜੀ ਕਹਿ ਰਹੇ ਨੇ ਕਿ ਇੱਕ ਪੁਆਇੰਟ ਦੋ ਕੇ ਹੋ ਗਏ ਅੱਜ, ਕੰਗ੍ਰੈਚੁਲੇਸ਼ਨ। ਤੁਹਾਨੂੰ ਵੀ ਬਹੁਤ ਮੁਬਾਰਕਾਂ ਜੀ, ਤੁਹਾਡੇ ਕਰਕੇ ਹੀ ਇਹ ਆ ਸਾਰਾ ਕੁਝ। ਜੱਟ ਔਨ ਫਾਇਰ ਜੀ ਕਹਿ ਰਹੇ ਨੇ ਕਿ ਕੋਰਟ ਨੇ ਸੱਦਿਆ ਤੇ ਫਿਰ ਜਾਣਾ ਹੀ ਪੈਣਾ। ਹਰਦੀਪ ਸਿੰਘ ਜੀ ਕਹਿ ਰਹੇ ਨੇ ਕਿ ਬਾਈ ਜੀ, ਸੁਖਬੀਰ ਬਾਦਲ ਆਪਣੀਆਂ ਗਲਤੀਆਂ ਕਬੂਲ ਕਰ ਗਿਆ, ਇਸ ਤੇ ਕੀ ਵਿਚਾਰ ਦਿਓਗੇ? ਉਹ ਅਸੀਂ ਕੱਲ ਗੱਲ ਕਰ ਚੁੱਕੇ ਹਾਂ ਇਹਦੇ ਤੇ ਵੀ।
ਅਸੀਂ ਬਹੁਤ ਵਾਰੀ ਵਿਚਾਰ ਹੁਣ ਵਿਚਾਰ ਕਰ ਕਰਕੇ ਅਸੀਂ ਤੇ ਕਹਿ ਲੋ ਕਿ ਹਾਰ ਹੋਏ ਪਏ ਆ, ਬਥੇਰੀ ਵਾਰੀ ਕਰ ਦਿੱਤੇ ਆ ਵਿਚਾਰ।
ਜੀ ਜੀ ਜੀ
ਸਰ, ਤੁਸੀਂ ਰੈਗੂਲਰ ਪ੍ਰੋਗਰਾਮ ਸੁਣਿਆ ਕਰੋ, ਅਪੀਲ ਆ ਤੁਹਾਨੂੰ ਮੇਰੀ, ਤੇ ਜੇ ਤੁਸੀਂ ਇਹ ਸੁਣਦੇ ਹੋਵੋ, ਰੈਗੂਲਰ ਦੇਖਦੇ ਹੋਵੋ, ਤੇ ਮੈਨੂੰ ਲੱਗਦਾ ਕਿ ਤੁਹਾਨੂੰ ਇਹ ਕਹਿਣ ਦੀ ਜ਼ਰੂਰਤ ਹੀ ਨਹੀਂ ਸੀ ਪੈਣੀ।
ਜੀ ਜੀ ਜੀ
ਅਸੀਂ ਇਹਨਾਂ ਤੇ ਪ੍ਰੋਪਰ ਸੈਗਮੈਂਟ ਕਰ ਚੁੱਕੇ ਹਾਂ ਆਪਦੇ। ਜੀ,
ਜੀ ਜੀ। ਜਟਵੈੜ ਜੀ ਕਹਿ ਰਹੇ ਨੇ ਕਿ ਮੁੱਖ ਮੰਤਰੀ ਸਾਹਿਬ ਨੇ ਕੱਲ ਕਰਜ਼ਾ ਹੋਰ ਚੁੱਕ ਲਿਆ, ਪੰਜਾਬ ਸਰਕਾਰ ਨੇ ਕਹਿੰਦੇ ਰਿਕਾਰਡ ਤੋੜ ਦੇਣੇ ਆ।
ਸੱਤ ਸੌ ਕਰੋੜ ਕੱਲ ਨਹੀਂ ਹਜ਼ੂਰ, ਇਹਨਾਂ ਨੇ ਪੰਜ ਛੇ ਦਿਨ ਪਹਿਲਾਂ ਹੀ ਚੱਕ ਲਿਆ ਸੀਗਾ।
ਜੀ।
ਸੱਤ ਸੌ ਕਰੋੜ ਦਾ ਹੋਰ ਚੱਕ ਲਿਆ ਦੋ ਹਜ਼ਾਰ ਪੈਂਤੀ ਤੱਕ। ਹਾਲੇ ਤੇ ਦੇਖੀ ਜਾਏ, ਉਹ ਕਹਿੰਦਾ ਨਾ, ਇਬਤਦਾਏ ਇਸ਼ਕ ਹੈ ਰੋਤਾ ਹੈ ਕਿਆ, ਆਗੇ ਆਗੇ ਦੇਖੀਏ ਹੋਤਾ ਹੈ ਕਿਆ।
ਹੂੰ ਜੀ।
ਇਬਤਦਾ ਇਸ਼ਕ, ਇਬਤਦਾ ਮਤਲਬ ਹੁੰਦਾ ਸ਼ੁਰੂਆਤ, ਹਾਲੇ ਤੇ ਸ਼ੁਰੂਆਤ ਆ, ਹਾਲੇ ਤੇ ਸ਼ੁਰੂਆਤ ਆ।
ਹੂੰ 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 ਬਿਲਕੁਲ ਬਿਲਕੁਲ। ਜੀ ਜੀ। ਮਲੋਟ এনवायरमेंਟ ਜੀ, ਸ਼ੁਕਰੀਆ ਜੀ, ਕਰਦੇ ਰਹੋ ਤੁਸੀਂ ਨਾਲ ਨਾਲ ਸ਼ੇਅਰ ਤੇ ਆਪਾਂ ਪ੍ਰੋਗਰਾਮ ਨੂੰ ਅੱਗੇ ਤੋਰਦੇ ਹਾਂ।